ਫਗਵਾੜਾ ਦੇ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਪ੍ਰੋਫੈਸਰ ਜਸਵੰਤ ਸਿੰਘ ਗੰਡਮ ਦੀ ਪਲੇਠੀ ਕਾਵਿ ਪੁਸਤਕ ਬੁੱਲ ਸੀਤਿਆ ਸਰਨਾ ਨਈ ਹੋਈ ਲੋਕ ਅਰਪਣ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕਿਸ ਤਰ੍ਹਾਂ ਫੋਨ ਨਾਲ, ਕਿਸੇ ਤਰ੍ਹਾਂ ਵੀ ਗਾਈਡ ਕਰਕੇ। ਅਦਰਵਾਈਜ਼ ਇਹ ਇੱਕ ਐਸੀ ਸ਼ਖਸੀਅਤ ਹੈ, ਨੂਰ ਤੇਰੇ ਦਾ ਚਾਨਣ ਚਾਰ ਚੁਫੇਰੇ ਹੈ, ਮੇਰੇ ਹਨੇਰੇ ਨੇ ਦੇ ਦੇ ਦੋ ਕਿਰਨਾਂ। ਇੰਨਾ ਕੁ ਗੁਣ ਬੰਦੇ ਦੇ ਅੰਦਰ।
ਔਰ ਹਾਜ਼ਰੀਨ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰੋਫੈਸਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਜਿਹੜਾ ਉਹਨਾਂ ਦੀ ਅੱਜ ਅ, ਸ਼ਾਇਰੀ ਦੀ ਕਿਤਾਬ ਜਿਹੜੀ ਆ, ਉਹ ਸਾਡੇ ਹੱਥਾਂ 'ਚ ਆਈ ਆ। ਵਾਰਤਕ ਵਿੱਚ ਤਾਂ ਇਹ ਸਾਨੂੰ ਹਮੇਸ਼ਾ।
ਧੰਨਵਾਦੀ ਹੈ ਜਿਨ ਮੇਰੀ ਇਹ ਪਲੇਠੀ ਕਾਵਿ ਪੁਸਤਕ ਜਿਹੜੀ ਹੈ, ਉਹਨੂੰ ਜਨਮ ਦੇਣ ਦੇ ਵਿੱਚ ਗਾਇਨੋਕੋਲੋਜਿਸਟ ਦਾ ਕੰਮ ਕੀਤਾ। ਮੈਂ ਅੱਗੇ ਵੀ ਇੱਕ ਵਾਰੀ ਇੱਥੇ ਗੱਲ ਕਹਿ ਚੁੱਕਾ ਕਿ ਮੈਂ ਗਿਆਰਾਂ ਬਾਰਾਂ ਸਾਲ ਦੀ ਉਮਰ ਵਿੱਚ ਤੁਕਬੰਦੀ ਕਰਨ ਲੱਗ ਪਿਆ ਸੀ। ਬਾਅਦ ਚ ਅੰਗਰੇਜ਼ੀ 'ਚ ਵੀ ਲਿਖਦਾ ਰਿਹਾ, ਕਿਉਂਕਿ ਮੇਰਾ ਸਬਜੈਕਟ ਅੰਗਰੇਜ਼ੀ ਸੀ। ਪੰਜਾਬੀ ਤਾਂ ਮੈਂ ਦਸਵੀਂ ਤੱਕ ਹੀ ਪੜ੍ਹੀ ਹੈ, ਪਰ ਉੱਦਾਂ ਪੜ੍ਹੀ ਹੈ, ਕਿਉਂਕਿ ਮਾਂ ਦੀ ਕੁੱਖ ਤੋਂ ਹੀ ਪੜ੍ਹੀ ਹੈ। ਅੰਗਰੇਜ਼ੀ ਰੁਜ਼ਗਾਰ ਕਰਕੇ ਪੜ੍ਹੀ ਹੈ, ਪੰਜਾਬੀ ਮਾਂ ਦੀ ਕੁੱਖ 'ਚ ਹੀ ਪੜ੍ਹੀ ਹੈ। ਇਸ ਲਈ ਮੈਂ ਮਿੱਥ ਕੇ ਪੰਜਾਬੀ 'ਚ ਲਿਖਣਾ ਸ਼ੁਰੂ ਕੀਤਾ। ਅੰਗਰੇਜ਼ੀ 'ਚ ਵੀ ਮੈਂ ਲਿਖਦਾ ਰਹਿੰਦਾ, ਸਾਰੀ ਉਮਰ ਪੱਤਰਕਾਰੀ ਵੀ ਅੰਗਰੇਜ਼ੀ ਦੀ ਕੀਤੀ ਹੈ, ਹੁਣ ਵੀ ਅੰਗਰੇਜ਼ੀ ਦੀ ਕਰਦਾ ਪੱਤਰਕਾਰੀ। ਅੰਗਰੇਜ਼ੀ 'ਚ ਕਦੇ-ਕਦੇ ਲੇਖ ਵੀ ਮੇਰੇ ਛਪਦੇ ਰਹਿੰਦੇ ਆ, ਪਰ ਮੈਂ ਮਿੱਥ ਕੇ ਪੰਜਾਬੀ 'ਚ ਲਿਖਣਾ ਸ਼ੁਰੂ ਕੀਤਾ। ਜਿਵੇਂ ਮੈਂ ਮਿੱਥ ਕੇ ਇੱਕ ਅਰਧ ਸ਼ਹਿਰੀ ਜਾਂ ਇੱਕ ਅਰਧ ਪੇਂਡੂ ਕਾਲਜ ਦੇ ਵਿੱਚ ਅੰਗਰੇਜ਼ੀ ਪੜ੍ਹਾਉਣਾ ਸ਼ੁਰੂ ਕੀਤਾ, ਉਹ ਵੀ ਮਿੱਥ ਕੇ। ਬਹੁਤ ਮੌਕੇ ਮੈਨੂੰ ਮਿਲੇ, ਸਿਆਸੀ, ਧਾਰਮਿਕ ਵੀ, ਅੱਗੇ ਜਾਣ ਦੇ, ਪਰ ਮੈਂ ਮਿੱਥ ਕੇ, ਮੇਰਾ ਪਿਛੋਕੜ ਸ਼ੁੱਧ ਪੇਂਡੂ ਹੈ, ਇਸ ਨਿਸ਼ਠਾ ਨਾਲ ਲੱਗਾ ਰਿਹਾ ਕਿ ਪਿੰਡਾਂ ਦੇ ਬੱਚਿਆਂ ਨੂੰ ਜਿੰਨੀ ਕੁ ਵੀ ਸਿਖਾ ਸਕਾਂ, ਅੰਗਰੇਜ਼ੀ ਪੜ੍ਹਾਉਣੀ ਹੈ।
ਸੰਘਾ ਸਾਹਿਬ, ਬਿਰਦੀ, ਚਾਵਲਾ ਸਾਹਿਬ, ਕੋਮਲ ਸਹਿਜਲ, ਕਾਫੀ ਕਵੀ ਇੱਧਰ ਸੱਜਣ ਬੈਠੇ ਆ, ਮੇਰਾ ਕੁਲੀਗ ਚੱਡਾ ਬੈਠਾ। ਗੁਰਮੀਤ ਨੂੰ ਮੈਂ ਕਵਿਤਾਵਾਂ ਕੁਝ ਭੇਜੀ ਦਿੱਤੀਆਂ। ਮੇਰੀਆਂ ਕਵਿਤਾਵਾਂ ਸੱਤਰ ਇਕਹੱਤਰ ਵਿੱਚ ਪਹਿਲੀ ਨਵੇਂ ਜ਼ਮਾਨੇ ਵਿੱਚ ਛਪੀ ਸੀ, ਮੈਨੂੰ ਚੇਤੇ ਤੱਕ ਨਹੀਂ, ਉਹਦਾ ਟਾਈਟਲ ਹੀ ਚੇਤੇ ਹੈ, ਸਿਰਫ ਇੱਕ ਲਾਈਨ ਚੇਤੇ ਹੈ। ਜਿਹੜੀ ਮੈਂ ਗਿਆਰਾਂ ਬਾਰਾਂ ਸਾਲ ਦੀ ਕਵ ਉਮਰ ਵਿੱਚ ਕਵਿਤਾ ਆਪਣੇ ਪਿੰਡ ਲਈ ਲਿਖੀ ਸੀ, ਉਹ ਪਤਾ ਹੀ ਨਹੀਂ ਮੈਨੂੰ, ਕੱਖ ਵੀ ਉਹਦਾ ਚੇਤੇ ਨਹੀਂ, ਕਿਤੇ ਰੱਖੀ ਵੀ ਨਹੀਂ। ਮੈਂ ਸਾਂਭ ਨਹੀਂ ਸਕਦਾ ਸਮਾਨ ਆਪਣਾ, ਖਿੱਲਰ ਜਿਹਾ ਜਾਂਦਾ ਪ੍ਰੋਗਰਾਮ। ਸੋ ਮੈਂ ਇਹਨੂੰ ਕਿਹਾ ਵੀ ਜੋ ਲਿਖਦਾ ਉਹ ਖਿੱਲਰੀ ਜਾ ਰਿਹਾ, ਵੀ ਤੈਨੂੰ ਮੈਂ ਸੌ ਕੁ ਕਵਿਤਾਵਾਂ ਭੇਜਦਾ ਤੇ ਇਮਾਨਦਾਰੀ ਨਾਲ ਜੇ ਇਹਨਾਂ 'ਚ ਛਪਣ ਜੋ।
ਕਿਉਂਕਿ ਸਾਰੇ ਲੋਕ ਚੁੱਪ ਹੋ ਗਏ ਸੀ। ਅਸੀਂ ਵੀ ਲਿਖਣਾ ਸ਼ੁਰੂ ਕੀਤਾ ਉਸ ਦਰਮਿਆਨ 'ਚ ਫੀਲਡ 'ਚ, ਕਿਉਂਕਿ ਜਾਣਾ ਬੜਾ ਔਖਾ ਸੀ। ਤਾਂ ਫੇਰ ਮਿਸਿਜ ਕਹਿੰਦੀ ਵੀ ਇੰਨਾ ਲਿਖ ਦਿੱਤਾ ਹੈ ਵੀ ਇਹਨੂੰ ਬਾਹਰ ਕੱਢੋ, ਲੋਕਾਂ ਤੱਕ ਜਾਵੇ। ਤਾਂ ਅਸੀਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਫਿਰ ਟਾਊਨ ਹਾਲ ਫਗਵਾੜਾ ਵਿਖੇ ਜਿਹੜਾ ਇੱਕ ਬਹੁਤ ਵੱਡਾ ਸੰਮੇਲਨ ਕੀਤਾ, ਉਹਦੇ ਵਿੱਚ ਸੈਂਕੜੇ ਵਿਦਵਾਨ ਆਏ ਤੇ ਉਹ ਸੰਮੇਲਨ ਦੀ ਜਿਹੜੀ ਸ਼ੁਰੂਆਤ, ਉਦਘਾਟਨ ਸਮੇਂ ਜਿਹੜਾ ਮੰਚ ਦਾ ਸੰਚਾਲਨ ਸੀ, ਉਹ ਪ੍ਰੋਫੈਸਰ ਜਸਵੰਤ ਸਿੰਘ ਗੰਡਮ ਜੀ ਨੇ ਕੀਤਾ ਸੀ। ਔਰ ਉਹ ਤਿੰਨ ਦਿਨਾਂ ਸਫਲ ਸੀ ਪ੍ਰੋਗਰਾਮ ਸਾਹਿਤਕ, ਔਰ ਪੂਰਾ ਵਰਲਡ ਪੱਧਰ ਤੇ ਇਹਨਾਂ ਨੇ ਉਹਨੂੰ ਇੰਗਲਿਸ਼ ਦੇ ਵਿੱਚ ਵੀ ਹੋਰ ਵੀ ਸਾਰਾ ਮੀਡੀਆ ਦੇ ਰਾਹੀਂ ਪਹੁੰਚਾਇਆ। ਅੱਜ ਇਹਨਾਂ ਦੇ ਸਹਿਯੋਗ ਤੇ ਸੰਘਰਸ਼ ਸਦਕਾ ਉਹ ਸਾਹਿਤ ਅੱਜ ਇੱਕ ਸੌ ਪਝੱਤਰ ਦੁਨੀਆ ਦੀਆਂ ਯੂਨੀਵਰਸਿਟੀਆਂ ਵਿੱਚ ਖੋਜ ਲਈ ਲੱਗਾ ਹੋਇਆ ਹੈ। ਤੇ ਗੰਡਮ ਸਾਹਿਬ ਬਾਰੇ ਗੱਲ ਤਾਂ ਬਹੁਤ ਕਰ ਸਕਦੇ ਹਾਂ, ਕਿਉਂਕਿ ਮੇਰੇ ਤਾਂ ਇਹ ਅਧਿਆਪਕ ਵੀ ਹੈ ਤੇ ਮੇਰੇ ਗਾਈਡ ਵੀ ਹੈ, ਤੇ ਮੈਂ ਤਾਂ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਇੱਥੇ ਤੱਕ ਸਾਰਾ ਪਰਿਵਾਰ ਆਇਆ, ਔਰ ਇਹਨਾਂ ਦੇ ਆਸ਼ੀਰਵਾਦ ਔਰ ਉਤਸ਼ਾਹ ਨਾਲ ਹੀ ਸਾਡੇ ਚਾਰੇ ਬੱਚੇ ਜੱਜ ਬਣੇ। ਉਹ ਵੀ ਇਹਨਾਂ ਦਾ ਬਹੁਤ ਵੱਡਾ ਪਿੱਛੇ ਪ੍ਰੇਰਨਾ ਹੈ। ਤੇ ਇਸ ਲਈ ਚਾਹੁੰਦੇ ਸੀ ਬਈ ਕਾਫੀ ਗੱਲਾਂ ਕਰੀਏ, ਪਰ ਇਹਨਾਂ ਦੀ ਜਿਹੜੀ ਕਾਵਿ ਸੰਗ੍ਰਹਿ ਵੀ ਆ, ਉਹ ਮਨੁੱਖ ਦੇ ਵਿੱਚ ਸਭ ਤੋਂ ਪਹਿਲਾਂ ਆਤਮ ਸਨਮਾਨ, ਸੈਲਫ ਰਿਸਪੈਕਟ ਪੈਦਾ ਕਰਦਾ ਹੈ, ਔਰ ਆਪਣੀ ਹੋਣੀ ਨੂੰ ਲੋਕਾਂ ਸਾਹਮਣੇ ਰੱਖਣ ਦੀ ਜੁਰਤ ਪੈਦਾ ਕਰਦਾ ਹੈ। ਇਹਨਾਂ ਦੀ ਹਰ ਕਵਿਤਾ ਮਨੁੱਖ ਨੂੰ ਉਕਸਾਉਂਦੀ ਹੈ ਵੀ ਕੁਛ ਕਰ, ਦੁਨੀਆ ਤੇ ਆਇਆ ਐਵੇਂ ਨਾ ਚਲੇ ਜਾਈਂ। ਜੇ ਇਤਿਹਾਸ ਦਾ ਪਾਤਰ ਬਣਨਾ ਹੈ ਤਾਂ ਕੁਛ ਦੁਖੀ ਮਨੁੱਖਾਂ ਦੇ ਦੁੱਖਾਂ ਨੂੰ ਦੂਰ ਕਰਨ ਲਈ ਬੁੱਲ ਖੋਲ। Thank you.
ਪ੍ਰੋਫੈਸਰ ਜਸਵੰਤ ਸਿੰਘ ਗੰਡਮ ਇੱਕ ਵਾਰਤਾਕਾਰ ਨੇ। ਤਿੰਨ ਪੁਸਤਕਾਂ ਨੇ ਜਿਹੜੀਆਂ ਉਹਨਾਂ ਨੇ ਲਿਖੀਆਂ।
ਜੀ ਤੇ ਮੈਡਮ ਬੰਸੋ ਦੇਵੀ ਜੀ ਨੂੰ ਸੱਦਾ ਦਿਆਂਗੀ ਕਿ ਕਿਰਪਾ ਕਰਕੇ ਉਹ ਮੰਚ ਤੇ ਬਿਰਾਜਮਾਨ ਹੋਣ। ਤਾਲੀਆਂ ਨਾਲ ਇਹਨਾਂ ਦਾ ਸਵਾਗਤ।
ਉਹਨਾਂ ਸੰਜੀਦਾ ਦੋਸਤਾਂ, ਮਿੱਤਰਾਂ ਤੇ ਸਾਹਿਤਕਾਰਾਂ ਨੂੰ, ਕਿਉਂਕਿ ਗਾਹੇ ਬਗਾਹੇ ਵੱਖੋ ਵੱਖਰੇ ਪੇਪਰਾਂ ਦੇ ਵਿੱਚ, ਸਾਹਿਤਿਕ ਮੈਗਜ਼ੀਨਾਂ ਦੇ ਵਿੱਚ ਇਹਨਾਂ ਦੀਆਂ ਛੋਟੇ ਕੁਝ ਸਮਾਂ ਪਹਿਲਾਂ ਜਦੋਂ ਗੰਡਮ ਸਾਹਿਬ ਨੇ ਪ੍ਰੋਫੈਸਰ ਜਸਵੰਤ ਸਿੰਘ ਗੰਡਮ ਪੰਜਾਬੀ ਦੇ ਪ੍ਰਸਿੱਧ ਵਾਰਤਾਕਾਰ ਹਨ। ਇੰਨੀ ਅੱਛੀ ਵਾਰਤਾ ਉਹ ਲਿਖਦੇ ਨੇ ਕਿ ਪਿਛਲੇ ਸਮੇਂ ਜਿਹੜੀਆਂ ਉਹਨਾਂ ਦੀਆਂ ਪੁਸਤਕਾਂ ਛਪੀਆਂ ਨੇ, ਉਹਨਾਂ ਦੀ ਚਰਚਾ ਦੇਸ਼ ਵਿਦੇਸ਼ ਦੇ ਵਿੱਚ ਹੋਈ ਹੈ। ਬਹੁਤ ਸਾਰੇ ਸਮੀਖਕਾਂ ਨੇ ਉਹਨਾਂ ਦੀ ਇਸ ਇਹਨਾਂ ਰਚਨਾਵਾਂ ਨੂੰ ਉੱਚ ਪਾਏ ਦੀਆਂ ਰਚਨਾਵਾਂ ਤਾਂ ਗਰਦਾਨਿਆ ਹੀ ਹੈ, ਨਾਲ ਨਾਲ ਆਪਣੀ ਇਹ ਵੀ ਰਾਏ ਪ੍ਰਗਟ ਕੀਤੀ ਹੈ ਕਿ ਇਹੋ ਜਿਹੀਆਂ ਪੁਸਤਕਾਂ ਯੂਨੀਵਰਸਿਟੀ ਦੀਆਂ ਜਿਹੜੀਆਂ ਸਿਲੇਬਸ ਨੇ, ਉਹਨਾਂ ਦੇ ਵਿੱਚ ਲਗਾਈਆਂ ਜਾਣੀਆਂ ਚਾਹੀਦੀਆਂ ਨੇ। ਇੱਕ ਨਵਾਂ ਆਗਾਜ਼ ਜੋ ਅੱਜ ਅਸੀਂ ਕਰਨ ਜਾ ਰਹੇ ਹਾਂ, ਉਹ ਪ੍ਰੋਫੈਸਰ ਗੰਡਮ ਉਹਨਾਂ ਦੀਆਂ ਕਵਿਤਾਵਾਂ ਦੀ ਪੁਸਤਕ ਹੈ ਬੁੱਲ੍ਹ ਸੀਤਿਆਂ ਸਰਨਾ ਨਹੀਂ। ਇੱਕ ਵਾਰਤਾਕਾਰ ਦੇ ਤੌਰ ਤੇ ਆਪਣੀ ਥਾਂ ਤਾਂ ਉਹਨਾਂ ਨੇ ਬਣਾਈ ਹੈ, ਪਰ ਉਸ ਤੋਂ ਪਹਿਲਾਂ ਜਿਹੜੀਆਂ ਉਹਨਾਂ ਨੇ ਕਵਿਤਾਵਾਂ ਲਿਖੀਆਂ ਜਾਂ ਹੁਣ ਵੀ ਲਿਖ ਰਹੇ ਨੇ, ਉਹਨਾਂ ਨੂੰ ਅਸੀਂ ਇੱਕ ਸੰਗ੍ਰਹਿ ਦੇ ਵਿੱਚ ਛਾਪ ਕੇ ਲੋਕਾਂ ਦੇ ਸਨਮੁਖ ਕਰ ਰਹੇ ਹਾਂ। ਉਹਨਾਂ ਨੇ ਆਪਣੀ ਇਸ ਪੁਸਤਕ ਵਿੱਚ ਇਹੋ ਜਿਹੇ ਸਵਾਲ ਉਠਾਏ ਨੇ ਜੋ ਅੱਜ ਦੇ ਸਮੇਂ ਦਾ ਬਹੁਤ ਵੱਡਾ ਸੱਚ ਹਨ। ਬਿਨਾਂ ਕਿਸੇ ਡਰ ਦੇ ਉਹਨਾਂ ਨੇ ਆਪਣੇ ਵਿਚਾਰ ਛੋਟੀਆਂ-ਛੋਟੀਆਂ ਤੁਕਾਂ ਵਿੱਚ, ਛੋਟੀਆਂ-ਛੋਟੀਆਂ ਕਵਿਤਾਵਾਂ ਵਿੱਚ ਪ੍ਰਗਟ ਕਰਨ ਦਾ ਯਤਨ ਕੀਤਾ। ਮੈਂ ਸਮਝਦਾ ਕਿ ਪੰਜਾਬੀ ਕਵਿਤਾ ਵਿੱਚ ਉਹਨਾਂ ਦੀ ਇਹ ਪੁਸਤਕ ਮੀਲ ਪੱਥਰ ਸਾਬਤ ਹੋਏਗੀ। ਅੱਜ ਅਸੀਂ ਉਹਨਾਂ ਦੇ ਪੁਸਤਕ ਦੇ ਉੱਤੇ ਬਕਾਇਦਾ ਤੌਰ ਤੇ ਪੰਜਾਬੀ ਦੇ ਸਾਹਿਤਕਾਰਾਂ ਨੂੰ ਇੱਥੇ ਸੱਦ ਕੇ ਇੱਕ ਸਮਾਗਮ ਰਚਾ ਰਹੇ ਹਾਂ ਔਰ ਆਸ ਕਰਾਂਗੇ ਕਿ ਜਿੰਨੇ ਲੋਕ ਵੀ ਇੱਥੇ ਆਏ ਨੇ, ਆਪਣੇ ਵਿਚਾਰ ਦੇਣਗੇ ਔਰ ਨਾਲ ਦੀ ਨਾਲ ਉਸ ਪੁਸਤਕ ਦੇ ਵਿੱਚ ਲਿਖੇ ਹੋਏ ਵਿਚਾਰਾਂ ਦੀ ਪ੍ਰੋੜਤਾ ਵੀ ਕਰਨਗੇ। ਬਹੁਤ ਬਹੁਤ ਧੰਨਵਾਦ।
ਆਪਣੀ ਬੋਲੀ ਤੇ ਸਾਨੂੰ ਮਾਣ ਹੋਣਾ ਚਾਹੀਦਾ ਹੈ। ਬੰਦਾ ਜਦੋਂ ਬੋਲੇ ਤਾਂ ਪਛਾਣ ਹੋਣਾ ਚਾਹੀਦਾ ਹੈ। ਆਪਣੀ ਪਛਾਣ ਵਾਲਾ ਦੀਵਾ ਨਾ ਬੁਝਾ ਦਿਓ, ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ, ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਨੂੰ ਬਹੁਤ ਚੰਗਾ ਲੱਗਾ ਪਲਾਹੀ ਸਾਹਿਬ ਦੇ ਸੱਦੇ ਤੇ ਮੈਂ ਇੱਥੇ ਪਹੁੰਚਿਆ। ਬਹੁਤ ਸੋਹਣਾ ਪ੍ਰੋਗਰਾਮ ਨਾਲ ਉਲੀਕਿਆ ਹੋਇਆ ਸੀਗਾ ਔਰ ਹਰੇ ਹਮੇਸ਼ਾ ਹੀ ਪ੍ਰੋਗਰਾਮ ਉਲੀਕਦੇ ਰਹਿੰਦੇ ਆ ਔਰ ਇਹ ਮਾਂ ਬੋਲੀ ਦੀ ਜਿੰਨੀ ਸੇਵਾ ਕਰ ਰਹੇ ਆ, ਬਹੁਤ ਹੀ ਵਧੀਆ ਢੰਗ ਨਾਲ, ਬਹੁਤ ਸੁਚੱਜੇ ਢੰਗ ਨਾਲ ਸਾਰੇ ਲੇਖਕਾਂ ਨੂੰ ਇਕੱਠੇ ਕਰਦੇ ਆ। ਜਦੋਂ ਕੋਈ ਕਿਤਾਬ ਲਿਖਦਾ, ਉਹਦੀ ਕਿਤਾਬ ਦੀ ਗੋਸ਼ਟੀ ਕਰਾਉਂਦੇ ਆ ਔਰ ਬੜਾ ਚੰਗਾ ਲੱਗਦਾ ਕਿ ਜਿੰਨਾ ਸਾਡਾ ਲੇਖਣੀ ਹੈ, ਉਹ ਤੋਂ ਸਾਡਾ ਅੱਗੇ ਸਮਾਜ ਸਜਦਾ ਹੈ। ਉਹ ਜਿੰਨੀ ਚੰਗੀ ਲੇਖਣੀ ਇਹ ਲਿਖਦੇ ਆ ਔਰ ਉਹਦੇ ਉੱਤੇ ਵਿਚਾਰ ਵਟਾਂਦਰਾ ਕਰਾਉਂਦੇ ਆ, ਬਹੁਤ ਚੰਗੀ ਗੱਲ ਹੈ। ਸਾਨੂੰ ਬੜਾ ਚੰਗਾ ਲੱਗਦਾ ਜਦੋਂ ਅਸੀਂ ਫਗਵਾੜੇ ਵਿੱਚੋਂ ਆਉਂਦੇ ਹਾਂ, ਲੰਘਦਿਆਂ ਦਿਲ ਨਹੀਂ ਕਰਦਾ ਕਿ ਇੱਥੋਂ ਲੰਘ ਕੇ ਐਵੇਂ ਚਲੀਏ, ਪਲਾਹੀ ਸਾਹਿਬ ਨੂੰ ਮਿਲ ਕੇ ਜਾਂਦੇ ਹਾਂ। ਬਹੁਤ ਚੰਗੇ ਸੁਭਾਅ ਦੇ ਵੀ ਮਾਲਕ ਨੇ ਔਰ ਬਹੁਤ ਚੰਗੇ ਇਨਸਾਨ ਨੇ ਔਰ ਬਹੁਤ ਚੰਗਾ ਕੰਮ ਕਰ ਰਹੇ ਨੇ ਮਾਂ ਬੋਲੀ ਪੰਜਾਬੀ ਵਾਸਤੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਵੀ ਗਾਹੇ ਬਗਾਹੇ ਅਸੀਂ ਆਉਂਦੇ ਹਾਂ, ਸਾਨੂੰ ਇਹ ਸੱਦਾ ਦਿੰਦੇ, ਅਸੀਂ ਇਹਨੂੰ ਮਿਲ ਕੇ ਜਾਂਦੇ ਹਾਂ ਔਰ ਫਗਵਾੜੇ ਫਗਵਾੜੇ ਨਿਵਾਸੀਆਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਇੱਥੇ ਆ ਕੇ ਮੌਕਾ ਦਿੰਦੇ ਆ।
ਤੁਸੀਂ ਨਾ ਵਿਸ਼ਵ ਪੰਜਾਬੀ ਸਭਾ ਬਾਰੇ ਕੋਈ ਗੱਲ ਕਰਦੇ ਹੋ, ਉਹਦੇ ਬਾਰੇ ਕਰੋ ਸਪੈਸ਼ਲੀ।
ਵਿਸ਼ਵ ਪੰਜਾਬੀ ਸਭਾ ਕੈਨੇਡਾ ਦਾ ਇੱਕੋ ਇੱਕ ਮੰਤਵ ਹੈ ਕਿ ਮਾਂ ਬੋਲੀ ਪੰਜਾਬੀ ਨਾਲ ਅਗਲੀ ਪੀੜ੍ਹੀ ਨੂੰ ਜੋੜਨਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਗਲੀ ਪੀੜ੍ਹੀ ਨੂੰ ਮਾਂ ਬੋਲੀ ਪੰਜਾਬੀ ਨਾਲ ਕਿਵੇਂ ਜੋੜਿਆ ਜਾਵੇ। ਕਈ ਵਾਰ ਆਪਾਂ ਗੱਲ ਤਾਂ ਕਰ ਲੈਂਦੇ ਹਾਂ ਕਿ ਕੋਈ ਵੀ ਬੋਲੀ ਉਹਨੂੰ ਕਿਸ ਕੁਛ ਨਹੀਂ ਹੋਣ ਲੱਗਾ, ਮਾਂ ਬੋਲੀ ਪੰਜਾਬੀ ਨੂੰ ਕੁਛ ਨਹੀਂ ਹੋਣ ਲੱਗਾ। ਦੇਖੋ, ਜਦੋਂ ਇਹਦੇ ਲੌਜੀਕਲੀ ਕੋਈ ਆਪਾਂ ਲੱਭਦੇ ਹਾਂ ਕਿ ਇਸ ਨੂੰ ਕਿਉਂ ਨਹੀਂ ਕੁਛ ਹੋਣ ਲੱਗਾ, ਤਾਂ ਕਈ ਵਾਰ ਸਾਡੇ ਕਹਿਣ 'ਚ ਆ ਜਾਂਦਾ, ਲਓ ਜੀ, ਗੁਰੂ ਗ੍ਰੰਥ ਸਾਹਿਬ ਮਾਂ ਬੋਲੀ ਪੰਜਾਬੀ ਲਿਖਿਆ ਹੋਇਆ, ਇਹਨੂੰ ਕੁਛ ਨਹੀਂ ਹੋ, ਕਿਤੇ ਨਹੀਂ ਜਾਂਦੀ। ਗੁਰੂ ਸਾਹਿਬ ਦਾ ਇਸ ਬੋਲੀ ਦੇ ਵਿੱਚ ਬਾਣੀ ਨੂੰ ਲਿਖਣਾ ਸਾਡੇ ਲਈ ਬੜੀ ਵੱਡੀ ਮਾਣ ਵਾਲੀ ਗੱਲ ਹੈ। ਉਦੋਂ ਬੋਲੀਆਂ ਹੋਰ ਵੀ ਬਹੁਤ ਸੀਗੀਆਂ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਫਾਰਸੀ 'ਚ ਕਈ ਸ਼ਲੋਕ ਲਿਖੇ ਆ, ਅਰਬੀ ਵਿੱਚ ਲਿਖੇ ਆ। ਅੱਜ ਉਹ ਫਾਰਸੀ, ਸੰਸਕ੍ਰਿਤ, ਅਰਬੀ ਕਿੱਥੇ ਆ? ਇਸ ਕਰਕੇ ਅਸੀਂ ਜੇ ਇਹ ਮਾਂ ਬੋਲੀ ਨੂੰ ਬਚਾਉਣਾ, ਸਾਨੂੰ ਅਗਲੀ ਪੀੜ੍ਹੀ ਨਾਲ ਜੋੜਨਾ ਪਏਗਾ। ਜੇ ਅਸੀਂ ਗੁਰਬਾਣੀ ਨਾਲ ਬੱਚਿਆਂ ਨੂੰ ਜੋੜਨਾ, ਤਾਂ ਵੀ ਸਾਨੂੰ ਬੱਚਿਆਂ ਨੂੰ ਪੰਜਾਬੀ ਨਾਲ ਜੋੜਨਾ ਪਏਗਾ। ਔਰ ਵਿਸ਼ਵ ਪੰਜਾਬੀ ਸਭਾ ਕੋਸ਼ਿਸ਼ ਕਰ ਰਹੀ ਹੈ ਆਪਣੇ ਵੱਲੋਂ ਪੂਰੇ ਜ਼ੋਰ ਲਗਾ ਕੇ ਕਿ ਜਿੰਨਾ ਵੀ ਮਾਂ ਬੋਲੀ ਪੰਜਾਬੀ ਬੱਚਿਆਂ ਨੂੰ ਜੋੜਨਾ, ਜੋ ਜਿਸ ਤਰ੍ਹਾਂ ਜੋੜਿਆ ਜਾਵੇ ਉਹ ਜੋੜੀਏ। ਅਸੀਂ ਕਾਨਫਰੰਸਾਂ ਕਰਾਉਂਦੇ ਹਾਂ। ਪਿੱਛੇ ਕਾਨਫਰੰਸ ਬਰੈਂਪਟਨ ਵਿੱਚ ਕਰਾਈ ਸੀ, ਸਭ ਤੋਂ ਪਹਿਲੀ ਕਾਨਫਰੰਸ ਅਸੀਂ ਦੁਬਈ ਵਿੱਚ ਕਰਾਈ ਸੀਗੀ, ਫਿਰ ਪਾਕਿਸਤਾਨ ਕਾਨਫਰੰਸ ਲਾਹੌਰ ਵਿੱਚ ਹੋਈ ਹੈ। ਹੁਣ ਫਿਰ ਕੱਲ੍ਹ ਕਾ ਮੈਂ ਪਾਕਿਸਤਾਨ ਜਾ ਰਿਹਾ ਕੋ ਕੱਲ੍ਹ ਜਿਹੜੀ ਕਾਨਫਰੰਸ ਹੈ ਸਾਡੀ ਤੇਈ, ਚੌਵੀ, ਪੱਚੀ ਦੀ ਰਹੀਮ ਯਾਰ ਖਾਨ ਦੇ ਵਿੱਚ ਪਾਕਿਸਤਾਨ ਕਾਨਫਰੰਸ ਹੋ ਰਹੀ ਹੈ ਔਰ ਕਾਫੀ ਵਿਦਵਾਨ ਉੱਥੇ ਪਹੁੰਚ ਚੁੱਕੇ ਹੈ। ਔਰ ਮੈਂ ਵੀ ਕੱਲ੍ਹ ਜਾ ਰਿਹਾ ਉੱਥੇ। ਸੁੱਖੀ ਬਰਾੜ, ਸਾਡੇ ਪੰਮੀ ਬਾਈ ਔਰ ਨਾਲ ਹੀ ਇੰਦਰਜੀਤ ਸਿੰਘ ਬੱਲ ਹੋਰੀ ਅਮਰੀਕਾ ਕੈਨੇਡਾ ਤੋਂ ਆਏ ਹੋਏ ਹੈ ਔਰ ਛੇ ਸਾਡੇ ਇਟਲੀ ਉੱਥੋਂ ਆਸਟ੍ਰੇਲੀਆ ਤੋਂ ਆਏ ਹੈ। ਸਾਰੇ ਅਸੀਂ ਕੱਲ੍ਹ ਨੂੰ ਉੱਥੇ ਪਹੁੰਚ ਜਾਵਾਂਗੇ ਔਰ ਤੇਈ, ਚੌਵੀ, ਪੱਚੀ ਦੀ ਕਾਨਫਰੰਸ ਜਿਹੜੀ ਹੈ ਉਹ ਵੀ ਪੰਜਾਬੀ ਦੇ ਪ੍ਰਚਾਰ ਤੇ ਪ੍ਰਸਾਰ ਲਈ। ਨੰਬਰ ਦੋ ਤੇ ਅਸੀਂ ਧੰਨਵਾਦ ਕਰਨ ਜਾ ਰਹੇ ਹਾਂ ਮਰੀਅਮ ਨਵਾਜ਼ ਸ਼ਰੀਫ ਦਾ ਭੈਣ ਦਾ, ਜਿਹਨੇ ਸਾਡੀ ਮਾਂ ਬੋਲੀ ਪੰਜਾਬੀ ਨੂੰ ਪਾਕਿਸਤਾਨ ਦੇ ਸਕੂਲਾਂ 'ਚ ਲਾਗੂ ਕਰਾਉਣ ਸਾਡੀ ਬਹੁਤ ਮਦਦ ਕੀਤੀ ਹੈ ਔਰ ਉਹਦਾ ਐਲਾਨ ਕੀਤਾ ਹੈ। ਅਸੀਂ ਉਹਦਾ ਵੀ ਧੰਨਵਾਦ ਮੁਹੰਮਦ ਨਵਾ ਜਿਹੜੀ ਮਰੀਅਮ ਨਵਾਜ਼ ਸ਼ਰੀਫ ਉਹਦਾ ਵੀ ਕਰਾਂਗੇ। ਅਮਜਦ ਅਲੀ ਜਵੇਦ ਸਾਹਿਬ, ਜਿਹਨੇ ਬਿੱਲ ਪੇਸ਼ ਕੀਤਾ ਸੀ, ਪ੍ਰਾਈਵੇਟ ਬਿੱਲ ਲੈ ਕੇ ਆਂਦਾ ਸੀ, ਉਹਨਾਂ ਦਾ ਧੰਨਵਾਦ ਵੀ ਅਸੀਂ ਕਰਾਂਗੇ ਬਾਈ ਤਰੀਕ ਵਾਲੇ ਦਿਨ ਉਹਨਾਂ ਨੂੰ ਮਿਲ ਕੇ। ਤੇ ਅਸੀਂ ਪਾਕਿਸਤਾਨ ਵਿੱਚ ਜਾਵਾਂਗੇ, ਤੁਹਾਡੀ ਸੁੱਖ ਮੰਗਦੇ ਨਨਕਾਣਾ ਸਾਹਿਬ ਦਰਸ਼ਨ ਕਰਦੇ, ਮਾਂ ਬੋਲੀ ਪੰਜਾਬੀ 'ਚ ਅਰਦਾਸ ਕਰਾਂਗੇ ਕਿ ਮਾਂ ਬੋਲੀ ਪੰਜਾਬੀ ਚੜ੍ਹਦੀ ਕਲਾ 'ਚ ਰਵੇ। ਜੈ ਪੰਜਾਬੀ, ਪੰਜਾਬੀ ਜਿੰਦਾਬਾਦ।
ਸਰ, ਗੁੱਡ ਨੇਮ ਕੀ ਹੈ ਆਪਣਾ?
ਦਲਵੀਰ ਸਿੰਘ ਕਥੂਰੀਆ, ਚੇਅਰਮੈਨ, ਵਿਸ਼ਵ ਪੰਜਾਬੀ ਸਭਾ ਕੈਨੇਡਾ।